ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਈਰਾਨ ਦੀਆਂ ਤਾਰੀਫਾਂ ਦੇ ਪੁੱਲ ਬੰਨੇ ਨੇ। ਤੁਹਾਨੂੰ ਦੱਸ ਦਈਏ ਕਿ ਈਰਾਨ ਅਤੇ ਇਜ਼ਰਾਈਲ ਦੇ ਵਿੱਚ ਜੋ ਜੰਗ ਜਾਰੀ ਸੀ, ਉਸ ਦੇ ਵਿੱਚ ਸੀਜ਼ਫਾਇਰ ਦਾ ਐਲਾਨ ਹੋ ਚੁੱਕਾ ਹੈ। ਦੋਹਾਂ ਦੇਸ਼ਾਂ ਦੇ ਵੱਲੋਂ ਸੀਜ਼ਫਾਇਰ ਨੂੰ ਮੰਨ ਲਿਆ ਗਿਆ ਹੈ, ਕਿਉਂਕਿ ਉਸ ਤੋਂ ਬਾਅਦ ਲਗਾਤਾਰ ਇਹਨਾਂ ਦੋਹਾਂ ਵੱਲੋਂ ਇੱਕ ਦੂਸਰੇ ਦੇ ਉੱਤੇ ਹਮਲੇ ਵੀ ਕੀਤੇ ਜਾ ਰਹੇ ਸੀ, ਪਰ ਹੁਣ ਦੋਹਾਂ ਵਿਚਾਲੇ ਸੀਜ਼ਫਾਇਰ ਹੋ ਚੁੱਕਾ ਔਰ ਇਸੇ ਦਰਮਿਆਨ ਡੋਨਲਡ ਟਰੰਪ ਦੇ ਵੱਲੋਂ ਈਰਾਨ ਦੀਆਂ ਤਾਰੀਫਾਂ ਦੇ ਪੁੱਲ ਬੰਨੇ ਗਏ ਨੇ। ਨਾਟੋ ਸਮਿਟ ਦੇ ਵਿੱਚ ਗੱਲਬਾਤ ਕਰ ਰਹੇ ਸੀ ਡੋਨਲਡ ਟਰੰਪ ਔਰ ਉਹਨਾਂ ਨੇ ਕਿਹਾ ਕਿ ਈਰਾਨ ਦੇ ਉੱਤੇ ਹੁਣ ਹੋਰ ਪਾਬੰਦੀ ਨਹੀਂ ਲਗਾਈ ਜਾਵੇਗੀ। ਪਹਿਲੀਆਂ ਜੋ ਪਾਬੰਦੀਆਂ ਨੇ ਉਹ ਉਸੇ ਤਰੀਕੇ ਦੇ ਨਾਲ ਰਹਿਣਗੀਆਂ, ਪਰ ਤੇਲ ਦੀ ਵਿਕਰੀ ਦੇ ਉੱਤੇ ਜੋ ਪਾਬੰਦੀ ਦੀ ਗੱਲ ਕਹੀ ਜਾ ਰਹੀ ਸੀ ਤਾਂ ਉਸ ਤੋਂ ਇਨਕਾਰ ਕਰ ਦਿੱਤਾ ਹੈ ਡੋਨਲਡ ਟਰੰਪ ਨੇ। ਉਹਨਾਂ ਕਿਹਾ ਕਿ ਈਰਾਨ ਜੰਗ ਦੇ ਵਿੱਚ ਬੜੀ ਹੀ ਬਹਾਦਰੀ ਦੇ ਨਾਲ ਲੜਿਆ, ਹਾਲਾਂਕਿ ਜੰਗ ਦੇ ਵਿੱਚ ਉਸ ਨੂੰ ਕਾਫੀ ਨੁਕਸਾਨ ਵੀ ਹੋਇਆ ਹੈ ਔਰ ਇਸ ਨੁਕਸਾਨ ਤੋਂ ਉਭਰਨ ਲਈ ਹੁਣ ਈਰਾਨ ਦੇ ਉੱਤੇ ਪਾਬੰਦੀ ਨਹੀਂ ਲਾਈ ਜਾਵੇਗੀ ਜੋ ਤੇਲ ਵਿਕਰੀ ਦੇ ਉੱਤੇ। ਦੱਸ ਦਈਏ ਕਿ ਤੇਲ ਤੋਂ ਵੱਡਾ ਫਾਇਦਾ ਹੁੰਦਾ ਈਰਾਨ ਨੂੰ, ਤੇਲ ਤੋਂ ਵੱਡੀ ਕਮਾਈ ਹੁੰਦੀ ਹੈ ਔਰ ਉਸ ਦੀ ਜੀਡੀਪੀ ਦਾ ਵੱਡਾ ਹਿੱਸਾ ਤੇਲ ਤੋਂ ਹੀ ਆਉਂਦਾ ਹੈ, ਜਿਸ ਕਰਕੇ ਡੋਨਲਡ ਟਰੰਪ ਨੇ ਕਿਹਾ ਕਿ ਤੇਲ ਵਿਕਰੀ ਦੇ ਉੱਤੇ ਕਿਸੇ ਤਰੀਕੇ ਦੀ ਇਹ ਪਾਬੰਦੀ ਨਹੀਂ ਲਗਾਈ ਜਾਵੇਗੀ ਤਾਂ ਜੋ ਈਰਾਨ ਜੰਗ ਤੋਂ ਜੋ ਨੁਕਸਾਨ ਈਰਾਨ ਨੂੰ ਹੋਇਆ ਤਾਂ ਉਸ ਦੇ ਕੋਲੋਂ ਭਰਪਾਈ ਉਸ ਦੀ ਹੋ ਸਕੇ, ਉਸ ਦਾ ਨੁਕਸਾਨ ਉੱਥੋਂ ਪੂਰਾ ਹੋ ਸਕੇ। ਤਾਂ ਦੱਸ ਦਈਏ ਕਿ ਨਾਟੋ ਸਮਿਟ ਦੇ ਵਿੱਚ ਬੋਲ ਰਹੇ ਸੀ ਡੋਨਲਡ ਟਰੰਪ। ਨੀਦਰਲੈਂਡ ਦੇ ਵਿੱਚ ਇਹ ਨਾਟੋ ਸਮਿਟ ਚੱਲ ਰਿਹਾ ਹੈ, ਜਿਸ ਦੌਰਾਨ ਈਰਾਨ ਦੀਆਂ ਤਾਰੀਫਾਂ ਦੇ ਪੁੱਲ ਉਹਨਾਂ ਦੇ ਵੱਲੋਂ ਬੰਨੇ ਗਏ ਨੇ। ਉਹਨਾਂ ਕਿਹਾ ਕਿ ਮੈਂ ਚਾਹਾਂ ਤਾਂ ਆਇਲ ਦੀ ਵਿਕਰੀ ਉੱਥੇ ਰੋਕ ਸਕਦਾ ਹਾਂ, ਤੇਲ ਦਾ ਕਾਰੋਬਾਰ ਉਹਨਾਂ ਦਾ ਰੋਕ ਸਕਦਾ ਹਾਂ, ਪਰ ਮੈਂ ਇਹ ਜਿਹਾ ਨਹੀਂ ਕਰਾਂਗਾ। ਉਹਨਾਂ ਕਿਹਾ ਕਿ ਈਰਾਨ ਦੇ ਵਿੱਚ ਜੰਗ ਨੂੰ ਜੋ ਨੁਕਸਾਨ ਹੋਇਆ ਜੰਗ ਤੋਂ, ਤਾਂ ਉਸ ਤੋਂ ਉਭਰਨ ਲਈ ਉਸ ਨੂੰ ਤੇਲ ਵੇਚਣ ਦੀ ਲੋੜ ਹੈ ਔਰ ਚੀਨ ਈਰਾਨ ਤੋਂ ਜੇਕਰ ਤੇਲ ਖਰੀਦਣਾ ਚਾਹੁੰਦਾ ਹੈ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੈ। ਹਾਲਾਂਕਿ ਟਰੰਪ ਨੇ ਅੱਗੇ ਵੀ ਕਿਹਾ ਕਿ ਚੀਨ ਸਾਡੇ ਕੋਲੋਂ ਵੀ ਤੇਲ ਖਰੀਦੇ ਔਰ ਈਰਾਨ ਤੋਂ ਵੀ ਤੇਲ ਖਰੀਦ ਸਕਦਾ ਹੈ, ਤਾਂ ਸਾਨੂੰ ਉਮੀਦ ਹੈ ਕਿ ਚੀਨ ਅਮਰੀਕਾ ਤੋਂ ਵੀ ਤੇਲ ਖਰੀਦੇਗਾ, ਉਹਨਾਂ ਦੇ ਨਾਲ ਵੀ ਕੋਈ ਨਾ ਕੋਈ ਡੀਲ ਕਰੇਗਾ। ਤਾਂ ਡੋਨਲਡ ਟਰੰਪ ਦਾ ਵੱਡਾ ਬਿਆਨ ਹੈ, ਕਿਉਂਕਿ ਜੋ ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਜੰਗ ਚੱਲ ਰਹੀ ਸੀ ਤਾਂ ਉਸ ਦੇ ਵਿਚਕਾਰ ਜੋ ਅਮਰੀਕਾ ਹੈ ਉਸ ਦੇ ਵੱਲੋਂ ਇਜ਼ਰਾਈਲ ਦਾ ਸਾਥ ਦਿੱਤਾ ਗਿਆ ਸੀ ਔਰ ਇਜ਼ਰਾਈਲ ਦਾ ਸਾਥ ਦੇਣ ਲਈ ਈਰਾਨ ਦੇ ਉੱਤੇ ਹਮਲਾ ਵੀ ਕੀਤਾ ਗਿਆ ਸੀ, ਪਰਮਾਣੂ ਰਿਐਕਟਰਾਂ ਨੂੰ ਵੀ ਉਥੇ ਨਿਸ਼ਾਨਾ ਬਣਾਇਆ ਗਿਆ ਸੀ। ਪਰ ਇਸ ਤੋਂ ਬਾਅਦ ਸੀਜ਼ਫਾਇਰ ਦਾ ਐਲਾਨ ਕੀਤਾ ਜਾਂਦਾ ਹੈ ਡੋਨਲਡ ਟਰੰਪ ਦੇ ਵੱਲੋਂ ਔਰ ਦੋਹਾਂ ਦੇਸ਼ਾਂ ਦੇ ਵੱਲੋਂ ਇਸ ਦੇ ਬਾਵਜੂਦ ਵੀ ਇੱਕ ਦੂਸਰੇ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ, ਪਰ ਹੁਣ ਸ਼ਾਂਤੀ ਵਾਲਾ ਮਾਹੌਲ ਕਿਤੇ ਨਾ ਕਿਤੇ ਬਣ ਚੁੱਕਾ ਹੈ ਔਰ ਦੋਵੇਂ ਦੇਸ਼ ਜੰਗ ਤੋਂ ਜੋ ਨੁਕਸਾਨ ਹੋਇਆ ਤਾਂ ਉਸ ਤੋਂ ਉਭਰਨ ਦੀ ਤਿਆਰੀ ਕਰ ਰਹੇ ਨੇ। ਔਰ ਇਸ ਦਰਮਿਆਨ ਇਹ ਬਿਆਨ ਬੇਹੱਦ ਅਹਿਮ ਹੈ ਕਿਉਂਕਿ ਈਰਾਨ ਅਤੇ ਅਮਰੀਕਾ ਦੇ ਰਿਸ਼ਤੇ ਕਾਫੀ ਵਧੀਆ ਨਹੀਂ ਰਹੇ ਨੇ। ਹਾਲਾਂਕਿ ਜਿਸ ਪਰਮਾਣੂ ਡੀਲ ਨੂੰ ਲੈ ਕੇ ਈਰਾਨ ਅਤੇ ਇਜ਼ਰਾਈਲ ਆਪਸ ਵਿੱਚ ਭਿੜ ਰਹੇ ਸੀ ਔਰ ਅਮਰੀਕਾ ਦੇ ਵੱਲੋਂ ਇਜ਼ਰਾਈਲ ਦਾ ਸਾਥ ਦਿੱਤਾ ਗਿਆ ਸੀ, ਤਾਂ ਉਹ ਕਿਤੇ ਨਾ ਕਿਤੇ ਅਮਰੀਕਾ ਦੇ ਵੱਲੋਂ ਹੀ ਸਭ ਤੋਂ ਪਹਿਲਾਂ ਈਰਾਨ ਦਾ ਸਾਥ ਦਿੱਤਾ ਗਿਆ ਸੀ। ਈਰਾਨ ਦੇ ਵਿੱਚ ਪਰਮਾਣੂ ਪਲਾਂਟ ਲਗਾਉਣ ਲਈ ਅਮਰੀਕਾ ਦੇ ਵੱਲੋਂ ਸਹਾਇਤਾ ਕੀਤੀ ਗਈ ਸੀ, ਪਰ ਬਾਅਦ ਦੇ ਵਿੱਚ ਇਹਨਾਂ ਦੋਹਾਂ ਦੇਸ਼ਾਂ ਦੇ ਰਿਸ਼ਤੇ ਵਿਗੜ ਜਾਂਦੇ ਨੇ। ਇਜ਼ਰਾਈਲ ਦੇ ਵਿੱਚ ਜੋ ਜੰਗ ਲੱਗਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਦੋਹਾਂ ਦੇਸ਼ਾਂ ਦੇ ਰਿਸ਼ਤੇ ਵਿਗੜ ਜਾਂਦੇ ਨੇ, ਅਮਰੀਕਾ ਦੇ ਰਿਸ਼ਤੇ ਵੀ ਈਰਾਨ ਦੇ ਨਾਲ ਵਿਗੜ ਜਾਂਦੇ ਨੇ ਔਰ ਇਸੇ ਦੇ ਚੱਲਦੇ ਉਸ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਵੀ ਅਮਰੀਕਾ ਦੇ ਵੱਲੋਂ ਲਗਾਈਆਂ ਗਈਆਂ ਸੀ, ਕਿਉਂਕਿ ਅਮਰੀਕਾ ਦੇ ਵੱਲੋਂ ਜੋ ਪਰਮਾਣੂ ਊਰਜਾ ਦੀ ਵਿੱਚ ਮਦਦ ਕੀਤੀ ਗਈ ਸੀ, ਪਰਮਾਣੂ ਪਲਾਂਟਾਂ ਲਗਾਉਣ ਦੇ ਵਿੱਚ ਜੋ ਮਦਦ ਅਮਰੀਕਾ ਦੇ ਵੱਲੋਂ ਕੀਤੀ ਗਈ ਸੀ, ਤਾਂ ਇੱਕ ਡੀਲ ਈਰਾਨ ਦੇ ਨਾਲ ਕੀਤੀ ਗਈ ਸੀ ਕਿ ਈਰਾਨ ਇਸ ਊਰਜਾ ਦਾ ਜੋ ਉਪਯੋਗ ਹੈ ਉਹ ਪਰਮਾਣੂ ਹਥਿਆਰ ਬਣਾਉਣ ਲਈ ਨਹੀਂ ਕਰੇਗਾ। ਪਰ ਜਦੋਂ ਭਾਰਤ ਵਰਗੇ ਦੇਸ਼ਾਂ ਦੇ ਵੱਲੋਂ ਵੀ ਪਰਮਾਣੂ ਹਥਿਆਰ ਬਣਾਏ ਗਏ ਤਾਂ ਉਸ ਤੋਂ ਬਾਅਦ ਈਰਾਨ ਨੇ ਸੋਚਿਆ ਕਿ ਜੇਕਰ ਭਾਰਤ, ਪਾਕਿਸਤਾਨ ਵਰਗੇ ਦੇਸ਼ ਪਰਮਾਣੂ ਹਥਿਆਰ ਬਣਾ ਸਕਦੇ ਨੇ ਤਾਂ ਆਪਣਾ ਦਬਦਬਾ ਬਣਾਏ ਰੱਖਣ ਲਈ ਈਰਾਨ ਨੂੰ ਵੀ ਪਰਮਾਣੂ ਹਥਿਆਰ ਬਣਾਉਣੇ ਪੈਣਗੇ, ਐਟਮ ਬੰਬ ਬਣਾਉਣੇ ਪੈਣਗੇ। ਔਰ ਇਸੇ ਦੇ ਚੱਲਦੇ ਜਦੋਂ ਉਹਨਾਂ ਦੇ ਵੱਲ ਇਹਨਾਂ ਇਸ ਦਾ ਉਪਯੋਗ ਕਰਨ ਦੀ ਗੱਲ ਕਹੀ ਗਈ, ਇਸ ਪਰਮਾਣੂ ਹਥਿਆਰਾਂ ਨੂੰ ਬਣਾਉਣ ਵੱਲ ਕਦਮ ਚੁੱਕਿਆ ਗਿਆ, ਤਾਂ ਅਮਰੀਕਾ ਦੇ ਰਿਸ਼ਤੇ ਵਿਗੜ ਜਾਂਦੇ ਨੇ ਈਰਾਨ ਦੇ ਨਾਲ। ਹਾਲਾਂਕਿ ਅਮਰੀਕਾ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਕਿਸੇ ਤਰੀਕੇ ਦੀ ਪਰਮਾਣੂ ਡੀਲ ਹੈ ਤਾਂ ਉਹ ਵੀ ਅਮਰੀਕਾ ਦੇ ਨਾਲ ਹੀ ਕੀਤੀ ਜਾਣੀ ਚਾਹੀਦੀ ਹੈ, ਉਹ ਕਿਸੇ ਹੋਰ ਦੇਸ਼ ਨਾਲ ਨਹੀਂ ਕੀਤੀ ਜਾਣੀ ਚਾਹੀਦੀ। ਪਰ ਈਰਾਨ ਆਪਣਾ ਦਬਦਬਾ ਬਣਾਉਣ ਲਈ ਹੋਰ ਦੇਸ਼ਾਂ ਦੀ ਮਦਦ ਵੀ ਲੈਂਦਾ ਹੈ, ਫਰਾਂਸ ਵਰਗੇ ਦੇਸ਼ਾਂ ਦੀ ਮਦਦ ਉਸ ਦੇ ਵੱਲੋਂ ਲਈ ਜਾਂਦੀ ਹੈ ਔਰ ਇਸੇ ਨੂੰ ਲੈ ਕੇ ਅਮਰੀਕਾ ਖਫਾ ਹੋ ਜਾਂਦਾ ਹੈ ਔਰ ਲਗਾਤਾਰ ਇਹਨਾਂ ਦੋਹਾਂ ਦੇ ਵਿਚਾਲੇ ਇਸ ਨੂੰ ਲੈ ਕੇ ਤਣਾਅ ਵੀ ਚੱਲ ਰਿਹਾ ਸੀ ਔਰ ਇਸ ਦੇ ਚੱਲਦੇ ਕਈ ਪਾਬੰਦੀਆਂ ਈਰਾਨ ਦੇ ਉੱਤੇ ਲਗਾਈਆਂ ਗਈਆਂ ਨੇ। ਪਰ ਹੁਣ ਜੰਗ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਤੇਲ ਵਿਕਰੀ ਦੇ ਉੱਤੇ ਵੀ ਪਾਬੰਦੀ ਲਗਾਈ ਜਾਵੇਗੀ, ਪਰ ਟਰੰਪ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਈਰਾਨ ਜੰਗ ਬਹੁਤ ਬਹਾਦਰੀ ਦੇ ਨਾਲ ਲੜਿਆ ਹੈ ਔਰ ਈਰਾਨ ਉੱਤੇ ਹੋਰ ਕੋਈ ਪਾਬੰਦੀ ਨਹੀਂ ਲਗਾਈ ਜਾਵੇਗੀ ਔਰ ਈਰਾਨ ਦੀ ਤੇਲ ਵਿਕਰੀ ਦੇ ਉੱਤੇ ਕਿਸੇ ਤਰੀਕੇ ਦੀ ਪਾਬੰਦੀ ਨਹੀਂ ਲਗਾਈ ਜਾਵੇਗੀ ਔਰ ਜੇਕਰ ਕੋਈ ਦੇਸ਼ ਈਰਾਨ ਦੇ ਕੋਲੋਂ ਤੇਲ ਖਰੀਦਣਾ ਚਾਹੁੰਦਾ ਹੈ ਤਾਂ ਉਸ ਨੂੰ ਵੀ ਸਾਨੂੰ ਇਸ ਤੇ ਕੋਈ ਵੀ ਸਮੱਸਿਆ ਨਹੀਂ ਹੈ। ਹਾਲਾਂਕਿ ਉਹ ਦੇਸ਼ ਸਾਡੇ ਕੋਲੋਂ ਵੀ ਤੇਲ ਖਰੀਦੇ, ਖਾਸ ਤੌਰ ਦੇ ਉੱਤੇ ਚੀਨ ਦਾ ਜ਼ਿਕਰ ਕੀਤਾ ਗਿਆ ਟਰੰਪ ਦੇ ਵੱਲੋਂ ਕਿ ਜੇਕਰ ਚੀਨ ਈਰਾਨ ਤੋਂ ਤੇਲ ਦੀ ਖਰੀਦ ਕਰਨਾ ਚਾਹੁੰਦਾ ਹੈ ਤਾਂ ਸਾਨੂੰ ਕੋਈ ਸਮੱਸਿਆ ਨਹੀਂ ਹੈ, ਪਰ ਚੀਨ ਸਾਡੇ ਤੋਂ ਵੀ ਤੇਲ ਖਰੀਦੇ ਤਾਂ ਸਾਨੂੰ ਵਧੀਆ ਲੱਗੇਗਾ। ਤਾਂ ਫਿਲਹਾਲ ਇਹ ਵੱਡਾ ਬਿਆਨ ਹੈ ਡੋਨਲਡ ਟਰੰਪ ਦਾ।